ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਮੈਂ ਗੱਲ ਕਰਨ ਲੱਗਿਆ ਸਾਹਿਬਜ਼ਾਦਿਆਂ ਦੀ। ਸਾਹਿਬਜ਼ਾਦਿਆਂ ਦੀ ਵੀ ਗੱਲ ਕਰਨੀ ਆ, ਨਾਲ ਭਗਵੰਤ ਮਾਨ ਦੇ ਬਿਆਨਾਂ ਦਾ ਜਵਾਬ ਦੇਣਾ। ਉਹ ਭਾਸ਼ਣ ਦੇਈ ਜਾਂਦਾ ਸੀ ਊਧਮ ਸਿੰਘ ਜੀ ਤੇ, ਭਗਤ ਸਿੰਘ ਜੀ ਤੇ ਤੇ ਸਾਡੇ ਸਾਹਿਬਜ਼ਾਦਿਆਂ ਤੇ। ਇਹ ਜਿਹੜਾ ਕਹਿ ਲੋ ਬਿਆਨਬਾਜ਼ੀਆਂ ਕੀ ਸੀ, ਮੈਂ ਉਹ ਵੀ ਦੱਸ ਦਿੰਨਾ। ਹੁਣ ਜਿਹੜਾ ਕਹਿ ਲੋ ਉਹ ਦਿਨ ਚੱਲੀ ਜਾਂਦੇ ਆ ਜਿਨ੍ਹਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰਾਂ ਤੇ ਤਸ਼ੱਦਦ ਹੋਏ ਆ। ਛੋਟੇ ਛੋਟੇ ਬੱਚੇ ਆਪਣੇ, ਕਈ ਵਾਰ ਆਪਾਂ ਮੇਲਿਆਂ ਦੇ ਵਿੱਚ ਜਾਂਦੇ ਆ ਤਾਂ ਆਪਣੇ ਕੋਲੋਂ ਦੋ ਮਿੰਟ ਵੀ ਪਾਸੇ ਹੋ ਜਾਣ ਤੇ ਆਪਣੀਆਂ ਚੀਕਾਂ ਪੈ ਜਾਂਦੀਆਂ, ਆਪਾਂ ਅਨਾਊਂਸਮੈਂਟਾਂ ਕਰਾਉਣ ਲੱਗ ਜਾਂਦੇ ਆ, ਫਲਾਨਾ ਭਾਈ ਐਡਾ ਕੁ ਬੱਚਾ ਜੇ ਤੁਹਾਨੂੰ ਦਿਸੇ ਉਹ ਤਾਂ ਉਹਨੂੰ ਲਿਆ ਕੇ ਉੱਥੇ ਠਲਾ ਦਿਓ, ਉਹਨੂੰ ਉੱਥੇ ਠਲਾ ਦਿਓ। ਇਹ ਤਾਂ ਗੁਰੂ ਸਾਹਿਬ ਹੀ ਸੀ ਜਿਨ੍ਹਾਂ ਦਾ ਭਾਈ ਮੈਂ ਤਾਂ ਜਿਵੇਂ ਕਹਿ ਲਓ ਮੇਰੇ ਕੋਲੋਂ ਸ਼ਬਦ ਨਹੀਂ ਬੋਲੇ ਜਾਣੇ, ਪਰ ਮੈਂ ਜਵਾਬ ਦੇਣ ਲੱਗਿਆ ਭਗਵੰਤ ਮਾਨ ਦਾ। ਭਗਵੰਤ ਮਾਨ ਦਾ ਜਵਾਬ ਕੀ ਦੇਣ ਲੱਗਿਆ? ਭਗਵੰਤ ਮਾਨ ਭਾਸ਼ਣ ਦੇਈ ਜਾਂਦਾ ਸੀ, ਦੱਸੀ ਜਾਂਦਾ ਸੀ ਇਹਨਾਂ ਦਿਨਾਂ ਦੇ ਵਿੱਚ ਸਾਡੇ ਸਾਹਿਬਜ਼ਾਦੇ ਠੰਡਾਂ ਦੇ ਵਿੱਚ ਐ ਹੋ ਗਏ। ਸਾਰਿਆਂ ਨੂੰ ਪਤਾ ਜੀ, ਇਹ ਕੋਈ ਦੱਸਣ ਦੀ ਲੋੜ ਨਹੀਂ ਗੀ। ਇਹ ਭਗਵੰਤ ਮਾਨ ਕੋਈ ਮਤਲਬ ਕਹਿ ਲਓ ਭਗਵੰਤ ਮਾਨ ਦੇ ਦੱਸੇ ਨਾਲ ਨਹੀਂ ਕਿਸੇ ਨੂੰ ਪਤਾ, ਸਭ ਨੂੰ ਪਤਾ। ਪਰ ਮੈਂ ਭਗਵੰਤ ਮਾਨ ਨੂੰ ਜਵਾਬ ਸਿਰਫ ਇਹ ਦੇਣੇ ਆ ਕਿ ਜਿਵੇਂ ਉਹਨਾਂ ਟਾਈਮਾਂ ਤੇ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਤਾ ਸੀ ਤੇ ਤੂੰ ਉਹਨਾਂ ਨਾਲੋਂ ਘੱਟ ਨਹੀਂਗਾ। ਅੱਜ ਦੇ ਜਿਹੜਾ ਕਹਿ ਲਓ ਮਾਂ-ਬਾਪ ਆ, ਉਹਨਾਂ ਦੇ ਧੀਆਂ ਦੇ ਪੁੱਤ ਆ ਜਿਹੜੇ, ਉਹ ਇਸ ਭੱਠੀ ਦੇ ਵਿੱਚ ਨੌਜਵਾਨ ਪੁੱਤ ਜਿਹੜਾ ਕਹਿ ਲਓ ਇਹਨਾਂ ਭੱਠੀਆਂ ਦੇ ਵਿੱਚ ਆ ਕੇ ਨਸ਼ੇ ਦੇ ਜਿਹੜਾ ਕਹਿ ਲਓ ਬਸ ਨਸ਼ਾ ਬਰਬਾਦ ਕਰੀ ਆਉਂਦਾ, ਤਾਂ ਮੇਰਾ ਭਰਾ ਤੇਰਾ ਕੋਈ ਰੂਪ ਉਹਨਾਂ ਨਾਲੋਂ ਕੋਈ ਫਰਕ ਨਹੀਂ ਹੈ। ਗੱਲਾਂ ਦੇ ਵਿੱਚ ਬਸ ਚੱਕਰੇ ਉਹ ਸਿੱਧੇ ਤੌਰ ਤੇ ਤਸ਼ੱਦਦ ਸੀਗੇ ਤੇ ਤੂੰ ਤੇਰਾ ਕੰਮ ਇਹ ਆ ਵੀ ਹੌਲੀ ਹੌਲੀ ਕਰ, ਨਾਲੇ ਤਾਂ ਜਿਵੇਂ ਕਹਿ ਲਓ ਵੀ ਨਾਲੇ ਤਾਂ ਸਾਰਾ ਖੇਤ ਖਾ ਗਈ, ਨਾਲੇ ਮੂੰਹ ਵਿੰਗੇ ਦਾ ਵਿੰਗਾ। ਕੰਮ ਤਾਂ ਇੱਥੇ ਹੋਇਆ ਪਿਆ ਕਿ ਸਾਨੂੰ ਤਾਂ ਜਿਹੜੀ ਕਹਿ ਲਓ ਹਰ ਚੀਜ਼ ਇੱਥੇ ਸ਼ਰੇਆਮ ਆ ਜਿਹੜੀ ਨਸ਼ੀਲਾ ਪਦਾਰਥ ਆ, ਫਿਰ ਵੀ ਭਗਵੰਤ ਮਾਨ ਦੀ ਸਰਕਾਰ ਇਹ ਆਖ ਦਿੰਦੀ ਆ ਕਿ ਭਾਈ ਅਸੀਂ ਤਾਂ ਸਾਡੇ ਵਰਗੇ ਤਾਂ ਬੰਦੇ ਕੋਈ ਨਹੀਂ। ਮੈਂ ਭਗਵੰਤ ਮਾਨ ਜੀ ਕੋਈ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਚਾਹੁੰਦਾ। ਤੁਸੀਂ ਸਾਹਿਬਜ਼ਾਦਿਆਂ ਬਾਰੇ ਨਾ ਦੱਸੋ, ਸਾਰੇ ਲੋਕਾਂ ਨੂੰ ਪਤਾ। ਦੂਸਰਾ ਨੰਬਰ, ਤੁਸੀਂ ਸ਼ਹੀਦ ਊਧਮ ਸਿੰਘ ਬਾਰੇ ਨਾ ਦੱਸੋ, ਸਭ ਨੂੰ ਪਤਾ ਕਿ ਜਿਹੜਾ ਸ਼ਹੀਦ ਊਧਮ ਸਿੰਘ ਸੀ ਉਹ ਲੁੱਟ ਖੋਹ ਕਰਕੇ ਅੰਗਰੇਜ਼ਾਂ ਨੂੰ ਪੈਸਾ ਦੇ ਦਿੰਦਾ ਸੀ।
ਔਰ ਜਿਹੜਾ ਭਗਤ ਸਿੰਘ ਸੀ, ਉਹਦਾ ਕੰਮ ਵੀ ਇਹੀ ਸੀਗਾ। ਮੈਂ ਇਸ ਮਸਲੇ ਤੇ ਬੋਲਿਆ ਵੀ ਸੀਗਾ। ਇਹ ਮੈਂ ਕਿਹਾ ਕਿਉਂ ਆ? ਭਰਾਵੋ, ਮੈਂ ਮਾਫੀ ਚਾਹੁੰਦਾ, ਇਹੋ ਜਿਹਾ ਕੰਮ ਕੋਈ ਨਹੀਂ ਸੀ। ਪਰ ਸਾਡਾ ਜਿਹੜਾ ਭਗਵੰਤ ਮਾਨ, ਇਹ ਆਪਦੇ ਆਪ ਨੂੰ ਕਹਿੰਦਾ ਕਿ ਮੈਂ ਤਾਂ ਸੋਚ ਤੇ ਚੱਲਦਾ ਸ਼ਹੀਦ ਊਧਮ ਸਿੰਘ ਦੀ, ਸ਼ਹੀਦ ਭਗਤ ਸਿੰਘ ਦੀ, ਪਰ ਉਹ ਤਾਂ ਸਾਡੇ ਦੇਸ਼ ਤੇ ਆਂਚ ਨਹੀਂ ਆਉਣ ਦਿੰਦੇ ਸੀ, ਉਹ ਤਾਂ ਅੰਗਰੇਜ਼ਾਂ ਨੂੰ ਭਜਾਉਣ ਨੂੰ ਫਿਰਦੇ ਸੀ, ਉਹਨਾਂ ਨੇ ਬਦਲੇ ਲਏ। ਔਰ ਇਹ ਜਿਹੜਾ ਸਾਡਾ ਮੁੱਖ ਮੰਤਰੀ ਆਪਦੇ ਆਪ ਨੂੰ ਸੋਚ ਦੱਸਣ ਵਾਲਾ, ਉਹਨਾਂ ਦੀ ਸੋਚ ਦੇ ਨਾਲ ਚੱਲਣ ਵਾਲਾ, ਇਹ ਭਾਈ ਸਾਹਿਬ ਚਾਰ ਚਾਰ ਸੌ ਕਰੋੜ ਰੁਪਈਆ ਜਹਾਜ਼ ਤੇ ਲਾ ਕੇ, ਦਸ ਦਸ ਲੱਖ ਰੁਪਈਆ ਘੰਟੇ ਦਾ ਕਿਰਾਇਆ ਭਰ ਕੇ, ਆ ਕਰੋੜਾਂ ਰੁਪਈਆ ਰੇਲੀਆਂ ਤੇ ਲਾਉਂਦਾ, ਜਿਹੜਾ ਕਿ ਦੋ ਤੋਂ ਚਾਰ ਘੰਟਿਆਂ ਦੇ ਵਿੱਚ ਪੰਜਾਹ ਪਚਵੰਜਾ ਕਰੋੜ ਰੁਪਈਆ ਬਰਬਾਦ ਕਰ ਦਿੰਦਾ ਕੇਜਰੀਵਾਲ ਨੂੰ ਲਿਆ ਕੇ। ਇਹ ਜਵਾਬ ਸੀ ਮੇਰਾ। ਹੁਣ ਭਗਵੰਤ ਮਾਨ ਜੀ, ਮੈਂ ਕਹਿੰਦਾ ਨਾ ਤਾਂ ਤੁਸੀਂ ਸ਼ਹੀਦਾਂ ਬਾਰੇ ਦੱਸੋ, ਨਾ ਤੁਸੀਂ ਸਾਹਿਬਜ਼ਾਦਿਆਂ ਬਾਰੇ ਦੱਸੋ, ਲੋਕਾਂ ਨੂੰ ਪਤਾ, ਪਰ ਤੁਹਾਡਾ ਦੱਸੋ ਕਿਰਦਾਰ ਕੀ ਆ? ਤੁਹਾਡੀ ਸਰਕਾਰ ਦੇ ਵਿੱਚ ਚਿੱਟੇ ਦੇ ਨਾਲ ਛੋਟੇ ਛੋਟੇ ਬੱਚੇ ਮਰੀ ਜਾਂਦੇ ਆ, ਮਾਵਾਂ ਰੋਂਦੀਆਂ ਫਿਰਦੀਆਂ, ਲੋਕਾਂ ਦੇ ਘਰਾਂ 'ਚ ਆਟੇ ਨਹੀਂ ਗਏ। ਪੁੱਤਾਂ ਨੇ ਗਰੀਬੀ ਚੱਕਣੀ ਸੀ, ਪੁੱਤਾਂ ਨੇ ਮਾਂ ਪਿਓ ਨੂੰ ਸੁੱਖ ਦਾ ਸਾਹ ਦੇਣਾ ਸੀ, ਪਰ ਅੱਜ ਉਹਨਾਂ ਪੁੱਤਾਂ ਨੂੰ ਚੱਕ ਚੱਕ ਕੇ ਆ ਮਾਂ-ਬਾਪ ਜਿਹੜਾ ਕਹਿ ਲੋ ਰੋਂਦੇ ਫਿਰਦੇ ਆ। ਗੱਲਾਂ ਤੁਸੀਂ ਗੁਰੂਆਂ ਦੀਆਂ ਕਰਦੇ ਆ, ਗੁਰੂ ਉਹ ਆ ਜਿਨ੍ਹਾਂ ਦੇ ਤੂੰ ਨਾਮ ਲਈ ਜਾਨਾ, ਉਹਨਾਂ ਨੇ ਲੋਕਾਂ ਦੇ ਘਰ ਬਚਾਉਣ ਵਾਸਤੇ ਆਪਦੇ ਘਰ ਕੁਰਬਾਨ ਕਰਤੇ, ਆਪਦੇ ਘਰ ਉਜਾੜ ਲਏ ਉਹਨਾਂ ਨੇ, ਪਰ ਤੁਸੀਂ ਆਪਦੇ ਘਰ ਬਚਾਉਣ ਵਾਸਤੇ ਲੋਕਾਂ ਦੇ ਘਰ ਉਜਾੜਤੇ। ਭਗਵੰਤ ਮਾਨਾ, ਇਹਦੇ ਵਿੱਚ ਇਹ ਨਾ ਕਹਿ ਕਿ ਤੂੰ ਬੜਾ ਚੰਗਾ, ਤੂੰ ਬੜਾ ਐ ਆ। ਮੈਨੂੰ ਤੁਸੀਂ ਦੱਸੋ ਕਿ ਤੁਹਾਡੀ ਸਰਕਾਰ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨੇ ਖੁਦਕੁਸ਼ੀਆਂ ਕੀਤੀ ਆ, ਸਾਡੀ ਧੀ ਭੈਣ ਨੇ ਖੁਦਕੁਸ਼ੀ ਕੀਤੀ, ਕਿਸੇ ਨੂੰ ਕੁਛ ਨਹੀਂ ਹੋਇਆ। ਤੁਹਾਡਾ ਜਿਹੜਾ ਹਰਜੋਤ ਬੈਂਸ, ਤੁਹਾਡੀ ਸਰਕਾਰ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਤੇ ਲਾਠੀ ਚਾਰਜ ਹੋਏ, ਚੁੰਨੀਆਂ ਥੱਲੇ ਡਿੱਗੀਆਂ, ਖੇਤਾਂ 'ਚ ਮਝੋਲਿਆ ਗਿਆ, ਸਾਡੇ ਨੌਜਵਾਨਾਂ ਦੀਆਂ ਪੱਗਾਂ ਲੱਥੀਆਂ, ਜਿਨ੍ਹਾਂ ਪੱਗਾਂ ਕਰਕੇ ਸਾਡੇ ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚੇ ਸਾਹਿਬਜ਼ਾਦੇ ਨੀਹਾਂ 'ਚ ਚਿਣਾਏ ਗਏ। ਜਿਹੜਾ ਕਹਿ ਲੋ ਜਿਹੜੀਆਂ ਜਿਹੜੀਆਂ ਸਿੱਖਾਂ ਨੂੰ ਪੱਗਾਂ ਮਿਲੀਆਂ, ਜਿਹੜੀਆਂ ਸਿਰ ਤੇ ਰੱਖੀਆਂ ਉਹਨਾਂ ਨੇ, ਉਹਨਾਂ ਨੇ ਕਈ ਜਾਨਾਂ ਕੁਰਬਾਨ ਕਰਕੇ ਇਹ ਪੱਗਾਂ ਮਿਲੀਆਂ। ਤੇ ਤੇਰੇ ਜਿਹੜੇ ਕਹਿ ਲਾ ਤੇਰੇ ਹੁਕਮਾਂ ਤੇ ਚੱਲਣ ਵਾਲੇ ਸਿਪਾਹੀ ਉਹਨਾਂ ਦੀਆਂ ਦੋ ਸਕਿੰਟਾਂ 'ਚ ਪੱਗਾਂ ਲਾਹ ਕੇ ਥੱਲੇ ਸਿੱਟ ਦਿੰਦੇ ਆ ਖੇਤਾਂ ਦੇ ਵਿੱਚ। ਤਾਂ ਮੇਰੀ ਕਿਰਪਾ ਕਰਕੇ ਬੇਨਤੀ ਆ, ਤੂੰ ਭਾਸ਼ਣ ਦੇ ਜਿਸ ਚੀਜ਼ ਤੇ ਦੇਣਾ, ਪਰ ਗੁਰੂ ਸਾਹਿਬ ਗੁਰੂਆਂ ਤੇ ਸਾਹਿਬਜ਼ਾਦਿਆਂ ਤੇ ਭਾਸ਼ਣ ਨਾ ਦੇ, ਸ਼ਹੀਦਾਂ ਤੇ ਭਾਸ਼ਣ ਨਾ ਦੇ। ਉਹਨਾਂ ਨੇ ਲੋਕਾਂ ਤੇ ਤਸ਼ੱਦਦ ਨਹੀਂ ਢਾਏ, ਤਸ਼ੱਦਦ ਢਾਉਣ ਵਾਲਿਆਂ ਵਾਲਿਆਂ ਨੂੰ ਢਾਹ ਲਾਈ ਸੀ। ਯਾਦ ਰੱਖੋ, ਉਹਨਾਂ ਨੂੰ ਕਹਿਤਾ ਸੀ ਵੀ ਆ ਜਾਓ, ਹਟ ਪਿੱਛੇ, ਛੱਡੋ ਸਾਡਾ ਦੇਸ਼।
ਤੇ ਕਿਰਪਾ ਕਰਕੇ ਮੇਰਾ ਭਰਾ ਬੇਨਤੀ ਆ, ਤੁਸੀਂ ਜੇਕਰ ਬਿਆਨਬਾਜ਼ੀਆਂ ਦੇਣੀਆਂ ਤਾਂ ਉਵੇਂ ਹੀ ਦਿਓ, ਐਵੇਂ ਮਾੜੀਆਂ ਮੋਟੀਆਂ ਤੁਸੀਂ ਇਧਰਲੇ ਮਾਮਲਿਆਂ 'ਚ ਬਿਆਨਬਾਜ਼ੀਆਂ ਨਾ ਦਿਓ। ਇਹ ਨੋਟ ਰੱਖੋ, ਤੁਹਾਡੀ ਸਰਕਾਰ ਦੇ ਵਿੱਚ ਜਿਹੜਾ ਕਹਿ ਮੈਂ ਵਾਰ-ਵਾਰ ਕਹਿੰਦਾ ਗੱਲ ਇੱਕੋ ਚੰਗਾ ਨਹੀਂ ਲੱਗਦਾ ਵੀ ਬੱਚੇ ਨਸ਼ੇ ਨਾਲ ਮਰ ਗਏ, ਬਸ ਇੱਥੇ ਐਂਡ ਗੱਲ ਆ, ਯਾਦ ਰੱਖ ਲਓ ਗੱਲ। ਸ਼ੁਰੂ ਹੋ ਗਏ ਆ, ਟੀਕੇ ਲਾਈ ਜਾਂਦੇ ਆ, ਬਸ ਫਰਕ ਇੰਨਾ ਕਿ ਉਹਨਾਂ ਨੇ ਨੀਹਾਂ 'ਚ ਚਿਣਾਏ ਸੀ ਤੇ ਤੇਰੇ ਵਰਗੇ ਭਾਈ ਚੁੱਪਚਾਪ ਬੈਠੇ ਆ। ਹੁਣ ਭਗਵੰਤ ਮਾਨ ਮੈਨੂੰ ਕਹਿੰਦੇ ਹੁੰਦੇ ਕੋਈ ਜਾਦੂ ਦੀ ਛੜੀ ਆ, ਮੈਂ ਕਹਿੰਦਾ ਭਗਵੰਤ ਮਾਨ ਜਾਦੂ ਦੀ ਛੜੀ ਆ। ਉਹਦਾ ਕਾਰਨ ਕੀ ਆ? ਇਹਨੇ ਡੀਜੀ ਸਾਹਿਬ ਜਿਹੜਾ ਕਹਿ ਲਓ ਪੰਜਾਬ ਡੀਜੀਪੀ ਸਾਹਿਬ ਨੂੰ ਕਹਿਣਾ ਕਿ ਚਲੋ ਭਾਈ ਸਾਹਿਬ ਹੁਕਮ ਦਿੱਤੇ, ਉਹਨਾਂ ਨੇ ਕਿਹਾ ਐਸਐਸਪੀ ਸਾਹਿਬ ਨੂੰ ਕਹਿਣਾ, ਐਸਐਸਪੀ ਨੇ ਥਾਣਿਆਂ 'ਚ ਫੋਨ ਮਾਰਨੇ ਆ ਕਿ ਜਾਓ ਭਾਈ ਆਹ ਸੀਆਈਡੀ ਦੀ ਰਿਪੋਰਟ ਆ, ਫਲਾਨੇ ਪਿੰਡ 'ਚ ਇੰਨਾ ਚਿੱਟਾ ਵੇਚੀ ਜਾਂਦੇ ਆ, ਫੜੋ ਉਹਨਾਂ ਨੂੰ, ਹਦਾਇਤ ਦਿਓ, ਪਹਿਲੇ ਨੰਬਰ ਤੇ ਹਦਾਇਤ ਦੇ ਕੇ ਛੱਡੋ, ਤੇ ਜੇਕਰ ਨਹੀਂ ਮੰਨਦੇ ਫਿਰ ਛੱਡਿਆ ਜੇ ਨਾ। ਅੱਜ ਤੱਕ ਥੋਥੋਂ ਇਹੀ ਨਹੀਂ ਪਤਾ ਲੱਗਿਆ ਗਿਆ ਵੀ ਚਿੱਟਾ ਆਉਂਦਾ ਕਿੱਥੋਂ ਆ, ਚਿੱਟਾ ਆਇਆ ਕਾਹਤੋਂ, ਕਿਉਂ ਨੌਜਵਾਨ ਮਰੀ ਜਾਂਦੇ ਆ। ਬਸ ਬਾਦਲਾਂ ਨੂੰ ਭੰਡ ਭੰਡ ਕੇ, ਕੈਪਟਨਾਂ ਨੂੰ ਭੰਡ ਭੰਡ ਕੇ, ਕਾਂਗਰਸ ਨੂੰ ਭੰਡ ਭੰਡ ਕੇ ਸਰਕਾਰ ਤਾਂ ਲੈ ਜਾਂਦੀ ਆ, ਬੀਜੇਪੀ ਨੂੰ ਭੰਡ ਭੰਡ ਕੇ ਸਰਕਾਰ ਤਾਂ ਲੈ ਜਾਂਦੀ ਆ, ਪਰ ਇਸ ਟਾਈਮ ਭਾਸ਼ਣ ਦੇਣ ਤੋਂ ਸਿਵਾਏ ਤੇਰੇ ਪੱਲੇ ਰਿਹਾ ਕੁਛ ਨਹੀਂ। ਬਸ ਉਹ ਜਿਵੇਂ ਉਹ ਇਕੱਠ ਕਰਕੇ, ਜਿਵੇਂ ਉਹ ਇਕੱਠ ਨਹੀਂ ਕਰਦੇ ਪਹਿਲਾਂ ਡਮਰੂ ਵਜਾ ਕੇ, ਉਸੇ ਤਰ੍ਹਾਂ ਡਮਰੂ ਵਜਾ ਕੇ ਤੁਸੀਂ ਇਕੱਠ ਕਰਦੇ ਆ, ਬਾਅਦ ਦੇ ਵਿੱਚ ਆਪਦੇ ਉਹੀ ਕਰਤੱਵ ਵਿਖਾਉਂਦੇ ਆ, ਕਦੇ ਰੱਸੇ ਤੇ ਚੜ੍ਹ ਗਏ, ਕਦੇ ਕੁਛ ਕਰਤਾ। ਉਹ ਤਾਂ ਤੁਹਾਡੇ ਨਾਲੋਂ ਬਹੁਤ ਚੰਗੇ ਆ ਜਿਹੜਾ ਕਹਿ ਲਓ ਲੋਕਾਂ ਦਾ ਇਕੱਠ ਕਰਕੇ ਲੋਕਾਂ ਨੂੰ ਆਪਦੀ ਜਿਹੜੀ ਕਹਿ ਲਓ ਪ੍ਰੈਕਟਿਸ ਦਿਖਾਉਂਦੇ ਆ, ਕਲਾ ਦਿਖਾਉਂਦੇ ਆ ਆਪਦੀ। ਤੁਸੀਂ ਭਰਾਵਾ ਕਲਾ ਨਹੀਂ, ਉਲਟਾ ਲੋਕਾਂ ਦੀ ਕਲਾ ਮਾਰ ਕੇ ਤੁਸੀਂ ਸਟੇਜਾਂ ਤੇ ਬਹਿ ਜਾਂਦੇ ਆ ਤੇ ਬਸ ਕਦੇ ਨਰੇਗਾ ਵਾਲੇ ਇਕੱਠੇ ਕਰ ਲਏ, ਚਾਰ ਗੱਲਾਂ ਸੁਣਾਤੀਆਂ, ਕਰੋੜਾਂ ਰੁਪਈਆ ਬਰਬਾਦ ਕਰਤਾ। ਉਹਨਾਂ ਦੀ ਰੀਸ ਵੀ ਨਹੀਂ ਤੁਸੀਂ ਕਰਨੀ ਜਿਨ੍ਹਾਂ ਦਾ ਮੈਂ ਨਾਮ ਲਿਆ। ਤੇ ਇਸ ਕਰਕੇ ਮੇਰੀ ਬੇਨਤੀ ਆ ਕਿ ਤੁਸੀਂ ਸਾਡੇ ਸਾਹਿਬਜ਼ਾਦਿਆਂ ਦਾ ਨਾਮ ਨਾ ਲਓ, ਕਿਉਂਕਿ ਤੁਹਾਡੀ ਸਰਕਾਰ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਚਿੱਟੇ ਦੇ ਵਿੱਚ ਤਬਾਹ ਹੋ ਗਏ ਆ। ਤੇ ਮੈਂ ਤਾਂ ਇਹੀ ਕਹੂੰਗਾ ਕਿ ਮੇਰੀ ਗੱਲ ਦਾ ਗੁੱਸਾ ਤਾਂ ਲੱਗੂਗਾ ਤੁਹਾਨੂੰ, ਪਰ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਤੁਹਾਡੀ ਵੀ ਕੁਰਸੀ ਉਹਨਾਂ ਨਾਲੋਂ ਘੱਟ ਨਹੀਂ ਗੀ ਜਿਨ੍ਹਾਂ ਨੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਸੀ। ਮੈਂ ਤੇ ਇਹ ਕਹੂੰਗਾ। ਹੁਣ ਮੈਂ ਆਪਦੇ ਪੰਜਾਬ ਦੇ ਸਿੱਖਾਂ ਤੋਂ, ਜਿੰਨੇ ਸਾਡੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਆ ਔਰ ਸਾਡੇ ਪੰਜਾਬ ਦੇ ਲੋਕਾਂ ਕੋਲੋਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ, ਜੇਕਰ ਕੋਈ ਮੈਂ ਗੱਲ ਗਲਤ ਕਹਿ ਬੈਠਾ ਹੋਵਾਂ ਤੇ ਜਾਂ ਕਹਿ ਦਿੱਤੀ ਹੋਵੇ, ਛੋਟਾ ਭਰਾ ਸਮਝ ਕੇ ਮਾਫ ਕਰਿਆ ਜੇ। ਨਾਲ ਜਿਹੜੀ ਮੈਂ ਆਪਣੇ ਸ਼ਹੀਦਾਂ ਦੀ ਗੱਲ ਕੀਤੀ ਸੀ, ਇਸ ਮਸਲੇ ਤੇ ਮੈਂ ਪਹਿਲਾਂ ਵੀ ਗੱਲ ਕਹੀ ਸੀ ਕਿ ਜਿਹੜੀ ਆਮ ਪਾਰਟੀ ਆ ਉਹ ਸ਼ਹੀਦਾਂ ਦੇ ਨਾਮ ਲੈ ਕੇ ਪਾਰਟੀ ਨੂੰ ਅੱਗੇ ਲੈ ਕੇ ਆਈ ਆ।
ਪਰ ਸ਼ਹੀਦ ਵੀ ਜਿਹੜਾ ਕਹਿ ਲੋ ਉਹ ਵੀ ਰੋਂਦੇ ਹੋਣੇ ਆ ਕਿ ਯਾਰ ਸਾਡਾ ਨਾਮ ਲੈ ਕੇ ਇਹ ਪਾਰਟੀ ਆਈ, ਲੋਕਾਂ ਨੇ ਵੋਟ ਭਗਵੰਤ ਮਾਨ ਨੂੰ ਨਹੀਂ ਪਾਈ, ਇਹਨਾਂ ਨੇ ਸ਼ਹੀਦਾਂ ਦੇ ਨਾਂ ਤੇ ਵੋਟਾਂ ਲਈਆਂ, ਲੋਕਾਂ ਨੇ ਸ਼ਹੀਦਾਂ ਦੇ ਨਾਮ ਤੇ ਵੋਟਾਂ ਪਾਈਆਂ। ਚਲੋ ਕੋਈ ਗੱਲ ਨਹੀਂ, ਦੋ ਹਜ਼ਾਰ ਬਾਈ ਦੇ ਵਿੱਚ ਹਵਾ ਸੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਹਨੇਰੀ ਆਊਗੀ, ਉਸੇ ਹਨੇਰੀ ਦੇ ਵਿੱਚ ਝਾੜੂ ਵੀ ਉੱਡ ਕੇ ਤੀਲਾ ਤੀਲਾ ਹੋ ਕੇ ਕਿਤੇ ਨਾ ਕਿਤੇ ਕਿਸੇ ਖੂੰਜੇ ਦੇ ਵਿੱਚ ਜਾਊਗਾ। ਉਸ ਤੋਂ ਬਾਅਦ ਇਤਿਹਾਸ ਗਵਾਹ, ਕਦੇ ਵੀ ਬੌਕਰ ਦੇ ਤੀਲੇ ਉੱਗਰਦੇ ਨਹੀਂ ਹੁੰਦੇ, ਨਾ ਕਦੇ ਉਹਨੂੰ ਫੁੱਲ ਲੱਗਦੇ ਆ ਤੇ ਨਾ ਹੀ ਕਦੇ ਉਹਨੂੰ ਕਦੇ ਕੁਝ ਲੱਗਿਆ। ਉਸ ਤੋਂ ਬਾਅਦ ਇਹ ਖੇਤਾਂ 'ਚ ਰੁਲਦੇ ਰਹਿ ਜਾਣੇ ਆ ਤੇ ਹੌਲੀ ਹੌਲੀ ਸਵਾਹ ਹੋ ਜਾਣੇ ਆ। ਤੀਲੇ ਯਾਦ ਰੱਖ ਲਓ ਜੇ ਗੱਲ, ਜੇਕਰ ਪੰਜਾਬ ਦੇ ਲੋਕਾਂ ਦਾ ਕੋਈ ਸਵਾਰਿਆ ਤਾਂ ਫਿਰ ਭਾਈ ਜਿਹੜਾ ਕਹਿ ਲਓ ਪ੍ਰਮਾਤਮਾ ਦੀ ਨਿਗਾਹ ਸਵੱਲੀ ਹੋ ਜੇ, ਉਹ ਤਾਂ ਸੁੱਕੇ ਦਰਖਤਾਂ ਨੂੰ ਬੂਰ ਲਾ ਦਿੰਦਾ, ਇਹ ਤਾਂ ਫਿਰ ਵੀ ਜਿਹੜਾ ਕਹਿ ਲਓ ਬੋਕਰ ਦੇ ਤੀਲੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।